ਰੱਖੇ ਥੇ, ਉਹਨਾਂ ਨੇ ਪੌਪਕੌਰਨ ਆਪ ਚੱਕ ਲਏ।
ਅੱਛਾ।
ਤੇ ਖਾਣ ਲੱਗੇ।
ਕੁਝ ਲੜਕੇ, ਕਿਤਨੇ ਲੜਕੇ ਥੇ?
ਲੜਕੇ ਥੇ ਸੱਤ ਅੱਠ।
ਅੱਛਾ।
ਤੇ ਛੋਟੇ ਛੋਟੀ ਉਮਰ ਦੇ ਸੀ।
ਅੱਛਾ।
ਤੇ ਅਸੀਂ ਕਿਹਾ, ਵੀਰ ਪੈਸੇ ਦੇ ਦਿਓ ਹੁਣ, ਉਹਨਾਂ ਨੇ ਖਾ ਲਏ ਪੌਪਕੌਰਨ। ਕਹਿੰਦੇ ਅਸੀਂ ਤਾਂ ਲਏ ਨਹੀਂ, ਇਹਨੇ ਦਬਾਏ ਆ ਮੁੰਡੇ ਨੇ।
ਹਾਂ।
ਤੇ ਉਹ ਕਹਿੰਦਾ ਉਸ ਕੋਲ ਦਬਾਏ ਆ, ਉਹਨੇ ਦਬਾਏ ਆ।
ਹੂੰ।
ਤੇ ਅਸੀਂ ਕਿਹਾ ਕੋਈ ਤਾਂ ਦੇ ਦਿਓ ਸਾਨੂੰ ਪੈਸੇ।
ਹਾਂ।
ਤੇ ਕਹਿੰਦੇ ਅਸੀਂ ਨਹੀਂ ਦਿੰਦੇ।
ਅੱਛਾ।
ਤੇ ਸਾਨੂੰ ਗਾਲ ਵੀ ਕੱਢੀ।
ਹਾਂ।
ਤੇ ਮੈਂ ਕਿਹਾ ਮੈਂ ਲਾ ਰਿਹਾ ਬੁਲਾ ਕੇ ਕਿਸੇ ਨੂੰ।
ਹਾਂ। ਹਾਂ।
ਤੇ ਉਹਨਾਂ ਨੇ ਉਹਨਾਂ ਕੋਲ ਕਿਰਪਾਨ ਜਿਹੀ ਰੱਖੀ ਸੀ।
ਅੱਛਾ।
ਹੈਂ, ਲੁਕੋ ਲੁਕੋ ਕੇ ਰੱਖੀਆਂ ਸੀ ਪਹਿਲਾਂ।
ਹਾਂ।
ਦੋ ਬੰਦਿਆਂ ਨੇ ਮੂੰਹ ਬੰਨ੍ਹ ਰੱਖੇ ਤੇ ਦੋ ਮੁੰਡਿਆਂ ਨੇ ਤੇ ਲੁਕੋ ਲੁਕੋ ਕੇ ਰੱਖੀਆਂ। ਅਸੀਂ ਇੱਧਰ ਨੂੰ ਜੇ ਭੱਜੇ ਆ ਤੇ ਉਹਨਾਂ ਨੇ ਇੱਕ ਸਾਡੇ ਮਾਰੀ ਏ।
ਅੱਛਾ।
ਇਹ ਲੱਗੀ ਹੈ ਸਾਡੇ।
ਹਾਂ ਹਾਂ ਹਾਂ।
ਜ਼ੋਰ ਨਾਲ ਲੱਗੀ ਹੈ ਪੂਰੇ। ਤੇ ਇੱਕ ਇਹਦੇ ਮਾਰੀ ਕੰਨ ਤੇ।
ਹਾਂ।
ਹੈਂ, ਫਿਰ ਭੱਜ ਭੱਜਣ ਲੱਗੇ।
ਅੱਛਾ।
ਹਾਂ।
ਤੁਸੀਂ ਕਿੱਥੇ ਲਗਾਈ ਸੀ ਰੇਹੜੀ?
ਅਸੀਂ ਲਗਾਈ ਥੀ ਕੋਰੀਡੋਰ ਦੇ।
ਕੋਰੀਡੋਰ ਰੋਡ ਦੇ ਉੱਤੇ?
ਰੋਡ ਦੇ ਉੱਤੇ, ਜਿੱਥੇ ਗੰਨੇ ਦੀ ਛਬੀਲ ਚੱਲਦੀ ਹੈ।
ਅੱਛਾ। ਹਾਂ।
ਉਸ ਤੇ ਥੋੜਾ ਜਿਹਾ ਅੱਗੇ।
ਅੱਛਾ ਅੱਛਾ, ਠੀਕ ਹੈ।
ਉੱਥੇ ਰੋਡ ਤੇ ਖੜੀ ਸੀ ਗੱਡੀ।
ਅੱਛਾ, ਤੇ ਉੱਥੇ ਪੁਲਿਸ ਵਾਲਾ ਕੋਈ ਨਹੀਂ ਤੁਹਾਨੂੰ ਨਜ਼ਰ ਆਇਆ ਕਿਤੇ ਵੀ?
ਕੋਈ ਨਹੀਂ।
ਕੋਈ ਨਹੀਂ ਹੈਗਾ। ਰਾਤ ਦੇ ਸਮੇਂ ਕਿਤੇ ਵੀ ਨਹੀਂ ਨਜ਼ਰ ਆਇਆ ਤੁਹਾਨੂੰ?
ਨਾ।
ਆਪਣਾ ਕੀ ਨਾਮ ਹੈ?
ਆਪਣਾ ਅਰਮਾਨ।
ਅਰਮਾਨ, ਉਰਮਾਨ ਕਿ ਅਰਮਾਨ?
ਉਰਮਾਨ।
ਉਰਮਾਨ। ਤੇ ਇਹਦਾ ਬੇਟੇ ਦਾ?
ਇਹ ਸਾਜਿਮ ਹੈ।
ਸਾਜਨ, ਸਾਜਨ, ਸਾਜਨ।
ਸਾਜਿਮ।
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 ਸਾਜਿਮ ਨਾਂ ਜੀ ਇਸ ਲੜਕੇ ਦਾ, ਜਿਹਦਾ ਕੁਝ ਅਣਪਛਾਤੇ ਵਿਅਕਤੀ ਉਹਨਾਂ ਨੇ ਕੰਨ ਹੀ ਤਾਰ ਛੱਡਿਆ ਵਿਚਾਰੇ ਦਾ ਤੇ ਉਹਦੇ ਪਿਤਾ ਜੀ ਨੇ। ਤੇ ਤੁਸੀਂ ਕਿੱਥੋਂ ਆਏ ਤੁਸੀਂ?
ਅਸੀਂ ਪਟਿਆਲੇ ਤੋਂ ਆਏ ਹਾਂ।
ਪਟਿਆਲੇ ਤੋਂ ਇੱਥੇ ਆਏ ਨੇ, ਪੌਪਕੌਰਨ ਵੇਚ ਰਹੇ ਆ।